ਐਮਐਲਏ ਸਾਹਿਬ, ਤੁਹਾਨੂੰ ਲੱਗਦਾ ਕਿ ਇਹ ਵਰਤਾਰਾ ਠੀਕ ਕਰਨਗੇ? ਤੁਸੀਂ ਵੀ ਕਾਫੀ ਆਵਾਜ਼ ਉਠਾਈ ਪਹਿਲਾਂ, ਪਰ ਤੁਹਾਡੀ ਆਵਾਜ਼ ਦਬਾਉਂਦੇ ਰਹੇ।
ਨਹੀਂ, ਇਹਨਾਂ ਨੂੰ ਇਹ ਇਹ ਡਿਕਟੇ ਜਦੋਂ ਬੰਦੇ ਦੇ ਅੰਦਰ ਡਿਕਟੇਟਰਸ਼ਿਪ ਆ ਜਾਏ ਨਾ ਵੀ ਮੈਂ ਇਹਦੀ ਆਵਾਜ਼ ਦੂਸਰਾ ਦਬਾ ਲੂੰਗਾ, ਪਰਚੇ ਕਰਕੇ ਦਬਾ ਲਾਂਗੇ। ਕਿਉਂ ਪਰਚੇ ਪੁਰਚੇ ਦੇ ਜਿਹੜੇ ਸਾਡੇ ਲਾਈਫ ਦਾ ਪਾਰਟ ਹੈ ਇੱਕ, ਹਰ ਇੱਕ ਬੰਦਾ ਜਿਹੜਾ ਸਿਆਸਤ ਕਰਦਾ।
ਜੀ। ਢਿੱਲੋਂ ਸਾਹਿਬ, ਤੁਸੀਂ ਕਹਿੰਦੇ ਹੋ ਕਿ ਮਾਨ ਸਾਹਿਬ, ਭਗਵੰਤ ਸਿੰਘ ਮਾਨ ਡਿਕਟੇਟਰਸ਼ਿਪ ਕਰਦੇ ਆ?
ਮਾਨ ਨਹੀਂ ਕਰਦਾ, ਕੇਜਰੀਵਾਲ ਸਾਹਿਬ ਨਹੀਂ ਕਰਦੇ, ਦਿੱਲੀ ਵਾਲੇ, ਉਹ ਤੋਂ ਕਰਵਾਇਆ ਜਾਂਦਾ।
ਅੱਛਾ ਜੀ। ਹੂੰ
ਪ੍ਰੀਤ ਨੇ ਬਹੁਤ ਮੇਰੀ ਹੈਲਪ ਵੀ ਕੀਤੀ। ਤੇ
ਤੁਸੀਂ ਪਠਾਨ ਮਾਜਰਾ ਸਾਹਿਬ, ਲੋਕਾਂ ਦੇ ਸਾਹਮਣੇ ਉਹਦਾ ਸਪਸ਼ਟੀਕਰਨ ਦਿਓ, ਫਰਾਰ, ਭਗੌੜਾ ਜਾਂ ਲੋਕਾਂ ਦਾ ਹਮਦਰਦੀ MLA?
MLA Harmeet Pathan Majra ਦੀ ਹਰਿਆਣਾ ਵਿਖੇ ਰਿਹਾਇਸ਼ ਤੇ ਰੇਡ ਕੀਤੀ ਗਈ।
ਜੇ ਲੋਕਾਂ ਦੀ ਮੈਨੂੰ ਐਮਐਲਏ ਲੋਕਾਂ ਨੇ ਬਣਾਇਆ, ਜੇ ਮੈਂ ਲੋਕਾਂ ਦੀ ਗੱਲ ਕਰੂੰ ਮੈਨੂੰ ਦੁਬਾਰਾ ਬਣਾ ਦੇਣਗੇ, ਜੇ ਮੈਂ ਲੋਕਾਂ ਦੀ ਗੱਲ ਨਾ ਕਰੂੰ ਕੱਲਾ ਡੰਮੀ ਬਣ ਕੇ ਰਹੂੰਗਾ।
ਜੀ।
ਬੌਸ ਮੰਨਦਾ ਸੁਖਬੀਰ ਬਾਦਲ ਨੂੰ ਤੇ ਮੈਂ ਉਹ ਤੋਂ ਡਿਨਾਈ ਨਹੀਂ ਕਰਦਾ, ਠੀਕ ਹੈ ਕਿ ਨਹੀਂ?
ਮੰਨਦੇ ਹੋ ਬੋਸ? ਬੋਸ ਮੰਨਦੇ ਹੋ?
ਮੈਂ ਮੰਨਦਾ, ਮੈਂ ਮੈਂ ਚਾਹੇ ਕਿਸੇ ਪਾਰਟੀ ਨਾਲ ਵੀ ਜਾਵਾਂ,
ਹੂੰ ਤੁਹਾਨੂੰ ਲੱਗਦਾ ਕਿ ਤੁਹਾਨੂੰ ਯੂਜ਼ ਕੀਤਾ ਗਿਆ ਉਸ ਕੰਮ 'ਚ?
ਤੇ ਯੂਜ਼ ਕੀਤਾ ਹੀ ਗਿਆ।
ਹੂੰ
ਮੈਨੂੰ ਇਹਦੀ ਕੀ ਲੋੜ ਸੀ? ਜਦੋਂ ਇਹ ਸਰਕਾਰ ਬਣੀ ਆ, ਮੈਨੂੰ ਪਤਾ ਕਨੈਕਟਰਾਂ, ਡਰਾਈਵਰਾਂ ਨੇ, ਰੋਡਵੇਜ ਵਾਲਿਆਂ ਨੇ, ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਪੱਕਿਆਂ ਕਰਾਂਗੇ, ਤੁਹਾਨੂੰ ਹੱਕ ਮਿਲਣਗੇ।
ਜੀ
ਹੁਣ ਅਸੀਂ ਉਹਨਾਂ ਗੱਲਾਂ ਤੋਂ ਮੁੱਕਰ ਗਏ ਆ।
ਜੀ ਜੀ ਪਠਾਨ ਮਾਜਰਾ ਸਾਹਿਬ, ਹਰਿਆਣੇ ਚੋਂ ਸਫਲ ਕਿਵੇਂ ਰਹੇ? ਪੁਲਿਸ ਪਾਰਟੀ ਦੀ ਛਾਪੇਮਾਰੀ ਤੋਂ ਬਾਅਦ ਨਿਕਲਣ ਸਫਲ ਕਿਵੇਂ ਰਹੇ ਤੁਸੀਂ?
ਪੁਲਿਸ ਦਾ ਹੀ ਕਿਸੇ ਅਫਸਰ ਦਾ ਫੋਨ ਆ ਗਿਆ ਵੀ ਤੂੰ ਪੇਸ਼ ਨਾ ਹੋਈ, ਇਹਨਾਂ ਨਾਲ ਕੋਈ ਪਤਾ ਨਹੀਂ ਤੇਰਾ ਐਨਕਾਊਂਟਰ ਕਰ ਦੇਣ ਰਾਹ ਚ ਆਉਂਦੇ ਆ।
ਜੀ ਜੀ
ਕੈਪਟਨ ਅਮਰਿੰਦਰ ਨੇ ਸੁਖਬੀਰ ਬਾਦਲ ਜੀ ਨੂੰ ਤੇ ਵੱਡੇ ਬਾਦਲ ਸਾਹਿਬ ਨੂੰ ਅੰਦਰ ਦਿੱਤਾ ਸੀ ਤੇ ਉਹ ਸਰਕਾਰ ਬਣਾਤੀ ਸੀ।
ਬਿਲਕੁਲ। ਆਉਣ ਵਾਲੇ ਸਮੇਂ ਦੇ ਵਿੱਚ ਮੋਢੇ ਤੇ ਕਿਹਦਾ ਝੰਡਾ ਲੈ ਕੇ ਸਨੌਰ ਹਲਕੇ ਜਾਓਗੇ?
ਆਮ ਆਦਮੀ ਪਾਰਟੀ ਚੋਂ ਵੀ ਬੰਦੇ ਜਿਹੜੇ ਕਾਫੀ ਮੇਰੇ ਨਾਲ ਪੱਕੇ ਹੋਏ ਨੇ, ਮੇਰੇ ਨਾਲ ਆ, ਮੇਰੇ ਨਾਲ ਪਾਰਟੀ ਛੱਡ ਕੇ ਨਾਲ ਜਾਣ ਨੂੰ ਵੀ ਤਿਆਰ ਆ।
ਜੀ ਜੀ ਸਤਿ ਸ਼੍ਰੀ ਅਕਾਲ ਜੀ, ਰੇਡੀਓ SadeAala ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਕਰੀਨ ਦੇ ਉੱਤੇ ਅੱਜ ਕੱਲ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਭਾਵੇਂ Punjab ਦੇ ਵਿੱਚ, ਪਰ ਇੱਕ ਧਾਕੜ ਐਮਐਲਏ, ਕਈ ਲੋਕ ਉਹਨਾਂ ਨੂੰ ਕਹਿ ਰਹੇ ਹੈ ਕਿ ਇਹ ਐਮਐਲਏ ਫਰਾਰ ਹੈ, ਭੱਜਿਆ ਐਮਐਲਏ ਹੈ, ਲੋਕਾਂ ਦਾ ਹਮਦਰਦੀ ਹੈ ਕਿ ਲੋਕਾਂ ਦੇ ਸੁੱਖ ਦੁੱਖ ਦੇ ਵਿੱਚ ਖੜਨ ਵਾਲਾ ਹੈ। ਵੱਡੇ ਵੱਡੇ ਨਾਮਾਂ ਦੇ ਨਾਲ ਹਰਮੀਤ ਸਿੰਘ ਪਠਾਨ ਮਾਜਰਾ ਦਾ ਨਾਮ ਅੱਜ ਕੱਲ੍ਹ ਚਰਚਾ ਦੇ ਵਿੱਚ ਹੈ। ਆਸਟ੍ਰੇਲੀਆ ਦੀ ਧਰਤੀ ਤੇ ਹਰਮੀਤ ਸਿੰਘ ਪਠਾਨ ਮਾਜਰਾ ਨੇ ਤੇ ਮੈਂ New Zealand ਦੇ ਵਿੱਚ ਹਾਂ, ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ, ਜਿੱਥੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਹੋਣਗੀਆਂ ਹਰਮੀਤ ਸਿੰਘ ਪਠਾਨ ਮਾਜਰੇ ਦੇ ਨਾਲ, ਉੱਥੇ ਸਵਾਗਤ ਵੀ ਕਰਾਂਗੇ ਤੇ ਚਰਚਾ ਦੇ ਵਿਸ਼ੇ ਦੇ ਬਾਰੇ ਜ਼ਰੂਰ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਜੀ, ਸਭ ਤੋਂ ਪਹਿਲਾਂ welcome to radio SadeAala, ਸਵਾਗਤ ਹੈ ਐਮਐਲਏ ਸਾਹਿਬ।
ਬਹੁਤ ਬਹੁਤ ਧੰਨਵਾਦ ਲਾਡੀ ਵੀਰ, ਹੋਰ ਠੀਕ ਠਾਕ ਹੋ?
ਜੀ ਚੜ੍ਹਦੀ ਕਲਾ ਜੀ, ਤੁਸੀਂ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ ਜੀ?
ਕਿਰਪਾ ਕਿਰਪਾ, ਬਹੁਤ ਸਾਲਾਂ ਬਾਅਦ ਮੇਰੇ ਵੀਰ ਨੂੰ ਅੱਜ ਲਾਈਵ ਦੇਖਿਆ।
ਜੀ ਲਾਈਵ ਬਹੁਤ ਮਿਹਰਬਾਨੀ ਤੁਹਾਡਾ, ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ ਇਹਦੇ ਲਈ ਅਸੀਂ ਬਹੁਤ ਤੁਹਾਡੇ ਧੰਨਵਾਦੀ ਹਾਂ।
ਹਾਂਜੀ,
MLA ਸਾਹਿਬ ਨੂੰ ਕੀ ਕਿਹਾ ਜਾਏ ਜੀ? ਫਰਾਰ ਐਮਐਲਏ, ਭੱਜਿਆ ਐਮਐਲਏ, ਲੋਕਾਂ ਦਾ ਹਮਦਰਦੀ ਜਾਂ ਲੋਕਾਂ ਦੇ ਵਿੱਚ ਖੜਨ ਵਾਲਾ ਜਾਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲਾ, ਚਾਰ ਪੰਜ ਨਾਮਾਂ ਦੇ ਨਾਲ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਜੋੜਿਆ ਜਾ ਰਿਹਾ। ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਗੱਲ ਦੱਸਾਂ ਕੀ ਆ, ਜਦੋਂ ਆਪਾਂ ਕਿਸੇ ਦੀ ਗੱਲ ਕਰਦੇ ਹਾਂ, ਹਰ ਇੱਕ ਸਰਕਾਰਾਂ ਬਹੁਤ ਰਹੀਆਂ ਨੇ, ਪਰ ਇਹ ਸਰਕਾਰ ਇੱਕ ਵਿਲੱਖਣ ਸਰਕਾਰ ਆਈ ਆ ਵੀ ਜਿਹੜੀ ਕਿਸੇ ਨੂੰ ਜਿਹੜੇ ਕੰਮ ਚੋਂ ਆਪ ਨਿਕਲੀ ਹੋਵੇ ਸਰਕਾਰ ਵੀ ਜਦੋਂ ਸਰਕਾਰ ਦੀ ਕੋਈ ਗਲਤੀ ਹੋਵੇ ਇਹ ਆਪ ਬੋਲਦੇ ਰਹੇ ਉਹਦੇ ਖਿਲਾਫ, ਇਹਨਾਂ ਦੇ ਖਿਲਾਫ ਕਦੀ ਕਿਸੇ ਨੇ ਕੋਈ ਕਾਰਵਾਈ ਨਹੀਂ ਸੀ ਕੀਤੀ।
ਹਾਂਜੀ। ਜੀ। ਜੀ। ਹੂੰ।
ਤੇ ਇਹ ਜਿਹੜਾ ਵੀ ਕੋਈ ਇਹਨਾਂ ਦੀ ਪ੍ਰੋਟੈਸਟ ਦਾ ਮਤਲਬ ਹੁੰਦਾ ਵੀ ਜੇ ਮੈਂ ਗਲਤ ਹਾਂ, ਮੈਂ ਗਲਤ ਲੀਡਰ ਹਾਂ ਤੇ ਮੇਰੇ ਖਿਲਾਫ ਕੋਈ ਧਰਨੇ ਲੱਗਦੇ ਜਾਂ ਕੋਈ ਗਲਤ ਹੁੰਦਾ, ਮੈਨੂੰ ਉਹਦੇ ਤੇ ਸੁਧਾਰ ਕਰਨਾ ਚਾਹੀਦਾ, ਨਾ ਕਿ ਮੈਨੂੰ ਉਹਨਾਂ ਤੇ ਪਰਚੇ ਕਰਨੇ ਚਾਹੀਦੇ ਆ।
ਜੀ।
ਹੁਣ ਇਹ ਜਿਹੜੇ ਲੋਕ ਆ, ਇਹ ਹੁਣ ਲੋਕ ਬੌਖਲਾਹਟ ਦੇ ਵਿੱਚ ਨੇ, ਕਿਉਂ ਅੱਜ ਜਿਹੜੀ ਜ਼ਮੀਨੀ ਰਿਪੋਰਟ ਆ ਉਹਦੇ ਵਿੱਚ ਸਰਕਾਰ ਦੁਬਾਰਾ ਆ ਨਹੀਂ ਰਹੀ।
ਜੀ।
ਤੇ ਸਰਕਾਰ ਨਾ ਆਉਣ ਦੇ ਚੱਕਰ 'ਚ ਹੁਣ ਕਦੀ ਕਿਸੇ ਤੇ ਕਦੀ ਕਿਸੇ ਤੇ ਪਰਚੇ ਕਰਦੇ ਨੇ। ਜਿਵੇਂ ਕੋਈ ਗੱਲ ਕੀਤੀ ਕਿ ਇਹਨਾਂ ਨੂੰ ਮੇਰੇ ਤੋਂ ਡਰ ਸੀ ਵੀ ਇਹਦੇ ਨਾਲ ਐਮਐਲਏ ਕਾਫੀ ਨੇ ਤੇ ਇਹ ਕਿਤੇ ਕੱਲ ਨੂੰ ਸਾਡੇ ਖਿਲਾਫ ਕੋਈ ਸਰਕਾਰ ਦੇ ਖਿਲਾਫ ਨਾ ਕੋ ਹੋ ਜੇ, ਵੀ ਹਰ ਇੱਕ ਜਿਹੜਾ ਬੰਦਾ ਆਪਣੇ ਪਰਛਾਵਿਆਂ ਤੋਂ ਡਰਨ ਲੱਗ ਪਏ, ਉਹ ਮੈਨੂੰ ਨਹੀਂ ਲੱਗਦਾ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਊ ਤੇ ਜਾਂ ਉਹ ਕਿਸੇ ਦਾ ਸਵਾਰ ਸਕਦੇ ਨੇ।
ਜੀ। ਜੀ। ਬਿਲਕੁਲ ਜੀ।
ਇਹ ਲੋਕ ਉਹ ਨੇ ਜਿਹੜੇ ਬੰਦਿਆਂ ਨੇ ਹਮੇਸ਼ਾ ਹੀ ਪ੍ਰੋਟੈਸਟ ਦੇ ਵਿੱਚੋਂ ਇਹ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਨਿਕਲੀ, ਚਾਹੇ ਉਹ ਅੰਦੋਲਨ ਦਿੱਲੀ ਦਾ ਲਾ ਲਓ ਤੇ ਚਾਹੇ ਉਹ Punjab ਦੇ ਵਿੱਚ ਹਰ ਇੱਕ ਗੱਲ ਤੇ ਟਿੱਪਣੀ ਕਰਨੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਕਿਸੇ ਨੂੰ ਕਿੱਕਲੀ ਸੁਣਾਉਣੀ, ਕਿਸੇ ਨੂੰ ਕਹਿਣਾ ਵੀ ਇਹ ਅਰੂਸਾ ਲੈ ਕੇ ਆਇਆ ਆ, ਤੇ ਕਿਸੇ ਨੂੰ ਕੁਛ ਕਹਿਣਾ, ਕਿਸੇ ਨੂੰ ਕੁਛ ਕਹਿਣਾ। ਉਹਨਾਂ ਬੰਦਿਆਂ ਕੋਲ ਵੀ ਪਾਵਰਾਂ ਸੀ, ਉਹ ਵੀ ਪਰਚਾ ਕਰ ਸਕਦੇ ਸੀ ਸਾਡੇ ਤੇ, ਪਰ ਉਹਨਾਂ ਨੇ ਵੱਡਾ ਦਿਲ ਰੱਖ ਕੇ ਕਿਸੇ ਤੇ ਪਰਚਾ ਨਹੀਂ ਕੀਤਾ।
ਜੀ।
ਅਸੀਂ ਉਦੋਂ ਕਹਿੰਦੇ ਸਾਂ ਵੀ ਪਤੀਲੀਆਂ ਤੇ ਵੀ ਬਾਦਲ ਸਾਹਿਬ ਦਾ ਜਿਹੜਾ ਫੋਟੋ ਲੱਗਣ ਲੱਗ ਪਈ ਆ, ਵੀ ਇਹ ਚੀਜ਼ਾਂ ਜਦੋਂ ਸਾਡੀ ਸਰਕਾਰ ਆਊਗੀ ਨਹੀਂ ਕਰਦੇ।
ਜੀ।
ਅੱਜ ਤੁਸੀਂ ਇਹ ਦੇਖੋ ਵੀ ਕੋਈ ਖੂੰਜਾ, ਕੋਈ ਗਲੀ, ਕੋਈ ਖੰਭਾ ਨਹੀਂ ਦਿਸੂਗਾ ਜਿੱਥੇ ਅੱਜ ਇਹਨਾਂ ਦੀਆਂ ਫੋਟੋਆਂ ਨਹੀਂ ਲੱਗੀਆਂ ਕੇਜਰੀਵਾਲ ਸਾਹਿਬ ਦੀਆਂ ਤੇ ਮਾਨ ਸਾਹਿਬ ਦੀਆਂ।
ਜੀ।
ਮੈਨੂੰ ਇਹ, ਮੈਂ ਉਸ ਪਾਰਟੀ ਦਾ ਹਿੱਸਾ ਹਾਂ, ਮੈਨੂੰ ਇਹ ਵੈਸੇ ਕਹਿਣਾ ਨਹੀਂ ਚਾਹੀਦਾ, ਪਰ ਜਿੱਥੇ ਸਾਡੀ ਪਾਰਟੀ ਗਲਤ ਹੈ, ਜਿੱਥੇ ਲੋਕ ਇਸ ਚੀਜ਼ ਦੀ ਨਿੰਦਾ ਕਰਦੇ, ਮੇਰਾ ਦੱਸਣਾ ਵੀ ਫਰਜ਼ ਹੈ ਤੇ ਮੇਰਾ ਕਹਿਣਾ ਵੀ ਫਰਜ਼ ਬਣਦਾ।
ਨਹੀਂ, ਤੁਸੀਂ ਹਿੱਸਾ ਹੋ ਜਾਂ ਨਹੀਂ?
ਮੈਂ ਅੱਜ ਅੱਜ ਦੀ ਘੜੀ ਤਾਂ ਮੈਂ ਹਿੱਸਾ ਹੀ ਹਾਂ ਵੀਰ ਆਮ ਆਦਮੀ ਪਾਰਟੀ ਦਾ, ਜਿੰਨੇ ਚਿਰ ਮੈਂ ਐਮਐਲਏ ਹਾਂ। ਜਦੋਂ ਮੈਂ ਦੁਬਾਰਾ ਐਮਐਲਏ ਹੋਰ ਕਿਸੇ ਪਾਰਟੀ ਮੈਨੂੰ ਲੋਕ ਬਣਾਉਣਗੇ, ਉਦੋਂ ਮੈਂ ਇਸ ਪਾਰਟੀ ਦਾ ਹਿੱਸਾ ਨਹੀਂ ਹੋਊਂਗਾ। ਅੱਜ ਤੇ ਮੈਂ ਇਹਦਾ ਹਿੱਸਾ ਹੈਗਾ, ਮੈਂ ਕਹਾਂ ਵੀ ਮੈਂ ਹਿੱਸਾ ਨਹੀਂ ਤੇ ਅੱਜ ਤੇ ਮੈਂ ਆਮ ਆਦਮੀ ਪਾਰਟੀ ਦਾ ਹਿੱਸਾ।
ਜੀ। ਜੀ।
ਜੇ ਇਹ ਆਪਣੀਆਂ ਗਲਤੀਆਂ ਸੁਧਾਰ ਲੈਂਦੇ ਆ ਤੇ ਫਿਰ Punjab ਦਾ ਭਲਾ ਹੋ ਸਕਦਾ, ਪਰ ਜਿਹੜੇ ਅੱਜ ਦੀ ਘੜੀ ਸਾਡੇ ਲੋਕਾਂ ਦੇ ਨਾਲ ਵਰਤੀਆ ਆ ਜਾਂ ਲੋਕਾਂ ਦੇ ਵਿੱਚ ਸਾਡੀ ਇਮੇਜ ਆ, ਉਹ ਅੱਜ ਦੀ ਘੜੀ ਦੁਬਾਰਾ ਆਉਂਦੀ ਸਰਕਾਰ ਦੀਦੀ ਨਹੀਂ।
ਜੀ। ਜੀ ਐਮਐਲਏ ਸਾਹਿਬ, ਤੁਹਾਨੂੰ ਲੱਗਦਾ ਕਿ ਇਹ ਵਰਤਾਰਾ ਠੀਕ ਕਰਨਗੇ? ਤੁਸੀਂ ਵੀ ਕਾਫੀ ਆਵਾਜ਼ ਉਠਾਈ ਪਹਿਲਾਂ, ਪਰ ਤੁਹਾਡੀ ਆਵਾਜ਼ ਦਬਾਉਂਦੇ ਰਹੇ।
ਇਹ ਇਹ ਡਿਕਟੇ ਜਦੋਂ ਬੰਦੇ ਦੇ ਅੰਦਰ ਡਿਕਟੇਟਰਸ਼ਿਪ ਆ ਜੇ ਨਾ ਵੀ ਮੈਂ ਇਹਦੀ ਆਵਾਜ਼ ਦੂਸਰਾ ਦਬਾ ਲੂੰਗਾ, ਪਰਚੇ ਕਰਕੇ ਦਬਾ ਲਾਂਗੇ, ਕਿਉਂ ਪਰਚੇ ਪੁਰਚੇ ਦੇ ਜਿਹੜੇ ਸਾਡੇ ਲਾਈਫ ਦਾ ਪਾਰਟ ਹੈ ਇੱਕ, ਹਰ ਇੱਕ ਬੰਦਾ ਜਿਹੜਾ ਸਿਆਸਤ ਕਰਦਾ ਇਹ ਪਰਚੇ ਕਦੇ ਅੱਜ ਹੋਏ ਆ?
ਜੀ।
ਪਰਚੇ ਤੇ ਮੇਰਾ ਫਾਦਰ ਸਰਦਾਰ ਹਰਦੇਵ ਸਿੰਘ ਜਦੋਂ ਐਕਸਪਾਇਰ ਹੋਏ ਆ ਉਦੋਂ ਵਾਧੂ ਪਰਚੇ ਹੋਏ ਸੀ, ਉਦੋਂ ਸਰਕਾਰਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਆਪਾਂ ਉਦੋਂ ਨਹੀਂ ਦਬੇ।
ਜੀ,
ਹੁਣ ਤੇ ਐਮਐਲਏ ਆ, ਹੁਣ ਤੇ ਪਬਲਿਕ ਆ ਨਾਲ ਸਾਰਾ ਕੁਝ ਆ। ਜਿਹੜਾ ਚ ਇਹਨਾਂ ਦੇ ਇੱਕ ਮਨ ਦੇ ਵਿੱਚ ਇਹ ਆ ਵੀ ਇਹਦੇ ਨਾਲ ਨਹੀਂ ਕੋਈ ਤੁਰਿਆ ਜਾਂ ਨਾ ਖੜੇ ਨਹੀਂ। ਇਹ ਤੇ ਮਹਾਰਾਜ ਨੇ ਕਿਰਪਾ ਕੀਤੀ, ਜਦੋਂ ਮੈਂ Punjab ਚ ਆਊਂਗਾ ਆਪਣੇ ਲੋਕਾਂ ਦੇ ਵਿੱਚ, ਉਦੋਂ ਪਤਾ ਲੱਗੂ ਵੀ ਮੇਰੇ ਨਾਲ ਖੜੇ ਕਿ ਨਹੀਂ ਖੜੇ।
ਜੀ।
ਮੈਂ ਅਜੇ ਵੀ ਮੇਰੇ ਨਾਲ ਰਾਤ ਕਿਸੇ ਬੰਦੇ ਦੀ ਗੱਲ ਹੁੰਦੀ ਸੀ ਵੀ ਬੰਦੇ ਜਿੰਨੇ ਆਪਾਂ ਨੂੰ ਚਾਹੀਦੇ ਖੜੇ ਨਹੀਂ, ਮੈਂ ਸਾਰੇ ਖੜੇ ਆ ਪਰ ਗੱਲ ਇਹ ਆ ਵੀ ਇਹਨਾਂ ਨੇ ਸਰਕਾਰਾਂ ਨੇ ਘਰਾਂ ਦੇ ਵਿੱਚ ਹੀ ਦੱਬ ਲਏ, ਉਹਨਾਂ ਨੂੰ ਬਾਹਰ ਨਿਕਲਣ ਹੀ ਨਹੀਂ ਦਿੱਤਾ, ਪਰਚੇ ਕਰਨ ਲੱਗ ਪਏ ਹਰ ਇੱਕ।
ਜੀ।
ਮੈਂ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਇਲੈਂਟ ਹੋ ਜਾਓ, ਕੋਈ ਗੱਲ ਨਹੀਂ, ਮੇਰੇ ਤਾਂ ਜੋ ਹੋਈ ਆ, ਮੈਂ ਕਿਸੇ ਦੇ ਬੱਚਿਆਂ ਤੇ ਪਰਚਾ ਦਰਜ ਕਰਵਾਵਾਂ ਜਾਂ ਲੋਕਾਂ ਨੂੰ ਖਰਾਬ ਕਰਾਂ ਤੇ ਮੈਂ ਵੀ ਨਹੀਂ ਉਹੋ ਜਿਹਾ। ਮੈਨੂੰ ਇਹ ਲੋਕ ਚਾਹੀਦੇ ਨੇ, ਮੈਂ ਲੋਕਾਂ ਦੇ ਪਰਚੇ ਪਵਾ ਕੇ ਇਹੋ ਜਿਹੀ ਰਾਜਨੀਤੀ ਨਹੀਂ ਕਰਨੀ ਚਾਹੁੰਦਾ ਤੇ ਜਿੱਦਣ ਟਾਈਮ ਆਊਗਾ ਦੋ ਹਜ਼ਾਰ ਸਤਾਈ, ਉਦਣ ਦੱਸਣਗੇ ਵੀ ਹਲਕਾ ਸਨੌਰ ਮੇਰੇ ਨਾਲ ਖੜਦਾ ਕਿ ਨਹੀਂ ਖੜਦਾ।
ਜੀ। ਢਿੱਲੋਂ ਸਾਹਿਬ, ਤੁਸੀਂ ਕਹਿੰਦੇ ਹੋ ਕਿ ਮਾਨ ਸਾਹਿਬ, ਭਗਵੰਤ ਸਿੰਘ ਮਾਨ ਡਿਕਟੇਟਰਸ਼ਿਪ ਕਰਦੇ ਆ?
ਮਾਨ ਨਹੀਂ ਕਰਦਾ।
ਅੱਛਾ ਜੀ।
ਕੇਜਰੀਵਾਲ ਸਾਹਿਬ ਨਹੀਂ ਕਰਦੇ, ਦਿੱਲੀ ਵਾਲੇ ਉਹ ਤੋਂ ਕਰਵਾਇਆ ਜਾਂਦਾ। ਉਹ ਕਮਲਾ ਫਾਇਦਾ ਤੇ ਕਿਸੇ ਦਾ ਕਰ ਨਹੀਂ ਸਕਦਾ, ਨੁਕਸਾਨ ਜਿੰਨਾ ਮਰਜ਼ੀ ਕਰਵਾ ਲਓ ਉਹਦੇ ਕੋ ਕਹਿ ਕੇ।
ਤੇ ਤੁਹਾਡੇ ਤੋਂ
ਤੁਸੀਂ ਕਹੋ ਵੀ ਮੇਰਾ ਫਾਇਦਾ ਕਰਦੇ, ਮੇਰਾ ਰਿਸ਼ਤੇਦਾਰ ਆ ਉਹ ਫਾਇਦੇ ਕਰਨ ਵਾਲੇ ਚੱਕਰ 'ਚ ਘੱਟ ਕਹੂਗਾ, ਜੇ ਉਹ ਕਹਿ ਦੇਣਗੇ ਵੀ ਇਹਦਾ ਨੁਕਸਾਨ ਕਰਦੇ, ਉਹ ਕਰ ਦਊਗਾ।
ਜੀ, ਜੀ। ਤੁਹਾਡੇ ਪਾਸਟ ਟਾਈਮ ਦੇ ਵਿੱਚ ਜਿੰਨੇ ਵੀ ਤੁਹਾਡੇ ਤੋਂ ਔਖੇ ਸੀ, ਤੁਹਾਡੇ ਹਲਕੇ ਵਾਲੇ ਭਾਵੇਂ ਤੁਹਾਡੇ ਜ਼ਿਲ੍ਹੇ ਵਾਲੇ, ਉਹ ਵੀ ਕਹਿੰਦੇ ਸੀ ਕਿ ਹਰਮੀਤ ਸਿੰਘ ਢਿੱਲੋਂ ਪਠਾਨ ਮਾਜਰਾ ਡਿਕਟੇਟਰਸ਼ਿਪ ਕਰਦੇ ਆ, ਬਿਨਾਂ ਝੰਡੀ ਤੋਂ ਤੁਹਾਡੀ ਗੱਡੀ ਤੇ ਝੰਡੀ ਸੀ। ਸਹੀ ਹੈ ਜਾਂ ਗਲਤ ਹੈ ਜੀ?
ਨਹੀਂ, ਝੰਡੀ ਮੈਂ ਕਦੀ ਲਾਈ ਨਹੀਂ।
ਨਹੀਂ, ਮੈਂ ਉਹੀ ਕਹਿ ਰਿਹਾ, ਪਰ ਤੁਹਾਡੀ ਤੂਤੀ ਤਾਂ ਜ਼ਿਲ੍ਹੇ 'ਚ ਬੋਲਦੀ ਸੀ ਪੂਰੀ।
ਇਹ ਬੋਲਦੀ ਸੀ, Punjab 'ਚ ਬੋਲਦੀ ਸੀ, ਮੈਂ ਤੋਂ ਨਹੀਂ
ਕੋਈ ਸ਼ੱਕ ਇਹਦੇ 'ਚ, ਕੋਈ ਸ਼ੱਕ ਤਾਂ ਨਹੀਂ ਜੀ?
ਨਾ ਨਾ, ਕੋਈ ਸ਼ੱਕ ਨਹੀਂ, ਕੋਈ ਡਿਨਾਈ ਨਹੀਂ। ਮੈਨੂੰ ਵਧੀਆ ਮੇਰਾ ਕੰਮ ਸੀ, ਮੈਂ ਆਪ ਤਜਰਬਾ ਵੀ ਰੱਖਦਾ ਸਾਂ। ਬਾਕੀ ਸਾਡੀ ਕੁੜੀ ਆ ਗੁਰਪ੍ਰੀਤ, ਉਹਦਾ ਵੀ ਆਪਣੇ ਤੇ ਸਿਰ ਤੇ ਹੱਥ ਸੀ। ਐਵੇਂ ਮੈਂ ਕਹਾਂ ਅੱਜ ਮੈਂ ਉਹ ਤੋਂ ਬਾਹਰ ਜਾ ਕੇ ਮੈਂ ਜੇ ਸੁਖਬੀਰ ਸਿੰਘ ਬਾਦਲ ਨੇ ਮੇਰੀ ਹੈਲਪ ਕਰਦਾ ਰਿਹਾ ਤੇ ਮੈਂ ਉਹਦਾ ਵੀ ਅੱਜ ਕਹਿਣਾ, ਮੈਂ ਦੂਜੀ ਪਾਰਟੀ ਦੇ ਹੁੰਦਿਆਂ ਵੀ ਕਹਿਣਾ ਨਾ ਲੋਕਾਂ ਨੂੰ, ਤੇ ਅੱਜ ਮੈਂ ਕਹਾਂ ਵੀ ਮੇਰੇ ਤੇ ਮਾੜਾ ਦੇ ਟਾਈਮ ਹੈ ਤੇ ਮੈਂ ਕਹਾਂ ਵੀ ਉਹ ਸਾਰੇ ਮਾੜੇ ਆ। ਗੁਰਪ੍ਰੀਤ ਨੇ ਬਹੁਤ ਮੇਰੀ ਹੈਲਪ ਵੀ ਕੀਤੀ ਮੇਰੇ ਮੇਰਾ ਉਹਨੇ ਜਿੱਥੇ ਵੀ ਲੋੜ ਹੁੰਦੀ ਸੀ ਫੋਨ ਵੀ ਕਰਦੀ ਰਹੀ ਸੀ, ਸਾਰਾ ਕੁਝ ਕੀਤਾ।
ਜੀ,
ਪਰ ਜਿਹੜਾ ਸਰਕਾਰ ਨੂੰ ਡਾਊਟ ਸੀ ਨਾ ਕੇਜਰੀਵਾਲ ਨੂੰ ਤੇ ਸਿਸੋਦੀਆ ਨੂੰ ਉੱਪਰਲਿਆਂ ਨੂੰ ਵੀ ਹਰਮੀਤ ਨੇ ਤੇ ਗੁਰਪ੍ਰੀਤ ਨੇ ਬਹੁਤ ਪੈਸੇ ਬਣਾਏ ਆ, ਉਹ ਉਹਨਾਂ ਦਾ ਵਹਿਮ ਸੀ, ਭਰਮ ਸੀ।
ਅਸੀਂ ਲੋਕਾਂ ਨੂੰ ਪਾਰਟੀ ਦੇ ਨਾਲ ਹੀ ਜੋੜਦੇ ਸਾਂ। ਜਦੋਂ ਕੋਈ ਐਮਐਲਏ ਨਾਰਾਜ਼ ਹੁੰਦਾ ਸੀ, ਮੈਂ ਗੁਰਪ੍ਰੀਤ ਕੋਲ ਲੈ ਜਾਂਦਾ, ਉਹਨੂੰ ਪਲੋਸ ਰਹਿੰਦੀ ਸੀ। ਪਰ ਇੱਕ ਇਹਨਾਂ ਦੇ ਵਿੱਚ ਮਨ ਦੇ ਵਿੱਚ ਸੀ ਇਹ ਵੀ ਪਤਾ ਨਹੀਂ ਕੀ ਕੁਛ ਗੁਰਪ੍ਰੀਤ ਬਣਾ ਗਈ ਤੇ ਕੀ ਕੁਛ ਪਠਾਨ ਮਾਜਰਾ ਬਣਾ ਗਿਆ। ਉਹ ਜਿਹੜਾ ਵਹਿਮ ਸੀ ਉਹ ਮੇਰੀ ਇਹਨਾਂ ਨੇ ਇਨਕੁਆਰੀਆਂ ਕਰਾਈ ਲਈਆਂ ਆ। ਹੁਣ ਧੱਕਾ ਕਰਕੇ ਤੇ ਕੋਈ ਮੇਰੇ ਤੇ ਪਰਚਾ ਕਰ ਦੇਣ ਕਰ ਦੇਣ, ਪਰ ਮੈਂ ਇਹੋ ਜਿਹਾ ਕੁਛ ਨਹੀਂ ਕਰਪਟ ਪੁਣਾ ਕੀਤਾ ਵੀ ਮੇਰੇ ਤੇ ਪਰਚਾ ਬਣੇ। ਤੁਸੀਂ ਪਟਿਆਲੇ ਦੇ ਰਹਿਣ ਵਾਲੇ ਹੋ, ਤੁਸੀਂ ਹਰ ਇੱਕ ਬੰਦੇ ਨੂੰ, ਆਪਾਂ ਯੂਥ 'ਚ ਕੰਮ ਕੀਤਾ ਇਕੱਠੇ, ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਸਾਂ ਉਦੋਂ ਤੁਸੀਂ ਮੇਰੇ ਨਾਲ ਸੀ ਲਾਡੀ ਵੀਰ। ਅੱਜ ਵੀ ਤੁਸੀਂ ਪਟਿਆਲੇ ਦੇ ਲੋਕਾਂ ਨੂੰ, ਕੋਈ ਤੁਹਾਨੂੰ ਅਫਸਰ ਕਹਿ ਦੇ ਵੀ ਪਠਾਨ ਮਾਜਰੇ ਨੇ ਮੇਰੇ ਤੋਂ ਮਹੀਨਾ ਲਿਆ, ਕੋਈ ਪਬਲਿਕ ਮੈਨ ਕਹਿ ਦੇ ਵੀ ਪਠਾਨ ਮੇਰੇ ਮੇਰੇ ਤੋਂ ਪੈਸਾ ਲਿਆ, ਫਿਰ ਤੇ ਮੈਂ ਕਰਪਟ ਆ। ਤੇ ਜਦੋਂ ਮੈਂ ਇਹਨਾਂ ਤੋਂ ਕੁਝ ਲਿਆ ਹੀ ਨਹੀਂ ਤੇ ਫਿਰ ਇਹ ਮੈਨੂੰ ਕਰਪਟ ਨਹੀਂ ਕਹਿ ਸਕਦੇ ਤੇ ਇਸ ਕਰਕੇ ਜਿਹੜੇ ਗੁਰਪ੍ਰੀਤ ਨੇ ਮੇਰੇ ਤੇ ਸਮਝ ਲਓ ਵੀ ਆਸ਼ੀਰਵਾਦ ਸੀ ਸਾਡੀ ਧੀ ਦਾ, ਉਹਦੇ ਕਰਕੇ ਮੇਰੇ ਕੰਮ ਵੱਧ ਹੁੰਦੇ ਸੀ।
ਜੀ।
ਮੈਂ ਇੱਕ ਵਧੀਆ ਪੋਜੀਸ਼ਨ ਨੂੰ ਲੱਤ ਮਾਰ ਕੇ ਆਇਆ।
ਹੂੰ
ਪਰ ਮੈਂ ਜੇ ਆਪਣੇ ਹਲਕੇ ਦੇ ਵਾਸਤੇ ਐਮਐਲਏ ਬਣਿਆ ਜਾਂ Punjab ਦੀ ਗੱਲ ਨਹੀਂ ਕਰ ਸਕਦਾ, ਤੇ ਮੈਨੂੰ ਇਹੋ ਜਿਹੇ ਅਹੁਦੇ ਦੀ ਲੋੜ ਨਹੀਂ।
ਹੂੰ ਜੀ,
ਮੈਂ ਤੇ ਇੱਕੋ ਗੱਲ ਕੀਤੀ ਕੋਈ ਵੀ ਜਿਹੜਾ ਕੋਈ ਸਾਡੇ ਅਫਸਰ ਮਾੜਾ, ਜਿਹਨੇ ਗਲਤ ਕੰਮ ਕੀਤਾ, ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਆ।
ਬਿਲਕੁਲ ਜੀ।
ਤੇ ਉਹਦਾ ਮੈਂ ਅੱਜ ਚਲੋ ਮੈਨੂੰ ਕਸ਼ਟ ਵੀ ਆਏ, ਪਰ ਮੈਂ ਫੀਲ ਨਹੀਂ ਗਾ ਮੈਨੂੰ ਮਾਸਾ ਵੀ, ਮੈਂ ਲੋਕਾਂ ਵਾਸਤੇ ਗੱਲ ਕੀਤੀ ਆ। ਤੇ ਜੇ ਉਹਦੇ ਵਾਸਤੇ ਮੈਨੂੰ ਕੋਈ ਸਜ਼ਾ ਮਿਲੀ ਵੀ ਆ ਤੇ ਮੈਂ ਉਹ ਭੁਗਤਣ ਨੂੰ ਤਿਆਰ ਆ, ਕੋਈ ਚੱਕਰ ਨਹੀਂ।
ਜੀ। ਪਰ ਤੁਸੀਂ ਪਠਾਨ ਮਾਜਰਾ ਸਾਹਿਬ ਲੋਕਾਂ ਦੇ ਸਾਹਮਣੇ ਉਹਦਾ ਸਪਸ਼ਟੀਕਰਨ ਦਿਓ, ਫਰਾਰ, ਭਗੌੜਾ ਜਾਂ ਲੋਕਾਂ ਦਾ ਹਮਦਰਦੀ ਐਮਐਲਏ?
ਤੇ ਹਮਦਰਦੀ ਤੇ ਮੈਂ ਅੱਜ ਵੀ ਰੱਖਦਾ, ਹਮਦਰਦੀ ਤੋਂ ਬਿਨਾਂ ਮੈਨੂੰ ਭੱਜਣ ਦੀ ਕੀ ਲੋੜ ਸੀ? ਮੈਨੂੰ ਮੇਰਾ ਚੰਗਾ ਚੱਲਦੀ ਸੀ, ਮੇਰਾ ਸਾਰਾ ਕੁਝ ਠੀਕ ਸੀ।
ਜੀ ਹੂੰ
ਤੇ ਗੱਲ ਆ ਵੀ ਮੈਂ ਜੇ ਲੋਕਾਂ ਦੀ, ਮੈਨੂੰ ਐਮਐਲਏ ਲੋਕਾਂ ਨੇ ਬਣਾਇਆ, ਜੇ ਮੈਂ ਲੋਕਾਂ ਦੀ ਗੱਲ ਕਰੂੰ ਮੈਨੂੰ ਦੁਬਾਰਾ ਬਣਾ ਦੇਣਗੇ, ਜੇ ਮੈਂ ਲੋਕਾਂ ਦੀ ਗੱਲ ਨਾ ਕਰੂੰ, ਕੱਲਾ ਡੰਮੀ ਬਣ ਕੇ ਰਹੂੰਗਾ, ਤੇ ਲੋਕਾਂ ਨੇ ਮੇਰੇ ਵਰਗੇ ਐਮਐਲਏ ਤੋਂ ਲੈਣਾ ਕੀ ਆ?
ਜੀ, ਬਿਲਕੁਲ
ਹੁਣ ਜਿਹੜੇ ਆ ਚੁੱਪ ਕਰਕੇ ਬੈਠੇ ਆ, ਇਹ ਜਦੋਂ ਸਤਾਈ ਆਉਣੀ ਫਿਰ ਪਤਾ ਲੱਗਣਾ ਨਾ ਵੀ ਅਸੀਂ ਲੋਕਾਂ ਦੀ ਗੱਲ ਕੀਤੀ ਆ ਉਹਦਾ ਖਮਿਆਜਾ ਕੀ, ਤੇ ਜਿਹੜਾ ਨਹੀਂ ਕੀਤੀ ਉਹਦਾ ਖਮਿਆਜਾ ਕੀ ਆ।
ਹੂੰ ਜੀ
ਅੱਜ ਤੇ ਲੋਕ ਠੀਕ ਆ ਸਰਕਾਰਾਂ ਦੇ ਅੱਗੇ ਦਬੇ ਬੈਠੇ ਆ, ਪਰ ਇਹਦਾ ਖਮਿਆਜਾ ਤਾਂ ਭੁਗਤਣਾ ਪੈਣਾ ਨਾ ਇਹਦਾ। ਅੱਜ ਅੱਜ ਜੇ ਅਸੀਂ ਅਸੀਂ ਲੋਕਾਂ ਦੀ ਗੱਲ ਨਹੀਂ ਕਰ ਸਕਦੇ ਤੇ ਸਾਡੇ ਵਰਗੇ ਮੈਨੂੰ ਲੱਗਦਾ ਨਹੀਂ ਐਮਐਲਏ ਬਣਾਉਣੇ ਚਾਹੀਦੇ ਆ।
ਜੀ। ਇੱਕ ਵਾਰੀ ਫੇਰ ਹੋਂਦ ਚਾਹੋਗੇ ਜਦੋਂ Punjab ਜਾਣ ਦਾ ਮੌਕਾ ਮਿਲਿਆ ਜਾਂ ਆਪਣੇ ਹਲਕੇ ਜਾਓਗੇ, ਗਲਵਕੜੀ ਚ ਲਓਗੇ ਆਪਣੇ ਪਿਆਰਿਆਂ ਨੂੰ?
ਲੈ ਮੇਰੇ ਭਰਾ ਆ, ਮੇਰੇ ਮੇਰੇ ਬੱਚੇ ਆ, ਮੇਰੀਆਂ ਮਾਵਾਂ, ਮੇਰੇ ਬਜ਼ੁਰਗ, ਮੇਰੇ ਚਾਚੇ ਤਾਏ, ਸਾਰਾ ਮੇਰਾ ਹਲਕਾ ਮੇਰੇ ਨਾਲ ਆ।
ਜੀ
ਅੱਜ ਵੀ ਰੋਜ਼ ਮੈਂ ਤਕਰੀਬਨ ਇੱਥੋਂ ਦੇ ਪੰਜ ਘੰਟਿਆਂ ਦਾ ਫਰਕ India ਨਾਲ, ਮੈਂ ਰੋਜ਼ ਦੋ ਤਿੰਨ ਵਜੇ ਸੌਂਦਾ ਸਵੇਰੇ, ਤੇ ਮੈਂ ਲੋਕਾਂ ਨਾਲ ਗੱਲ ਹੀ ਕਰਦਾ ਰਹਿੰਦਾ, ਟੱਚ ਰਹਿੰਦਾ ਸਾਰਿਆਂ ਨਾਲ, ਹਰ ਇੱਕ ਦੀ ਜਿਹੜੀ ਮੈਂ ਆਵਾਜ਼।
ਜੀ।
ਹੁਣ ਜਦੋਂ ਮੈਨੂੰ ਕੋਈ ਕੰਮ ਕਹਿੰਦਾ, ਮੈਂ ਕਿਹਾ ਕੰਮ ਤੇ ਭਰਾਵਾ ਜੇ ਬੰਦ ਕੀਤੇ ਆ ਸਾਰੇ ਸਰਕਾਰ ਨੇ ਮੇਰੇ, ਤੇ ਮੈਂ ਤੁਹਾਡੇ ਨਾਲ ਹਮਦਰਦੀ ਜ਼ਰੂਰ ਰੱਖਦਾ, ਮੈਂ ਤੁਹਾਡੀ ਗੱਲ ਕਹਿ ਸਕਦਾ।
ਪਰ ਮਾੜੇ ਮੋਟੇ ਹੁੰਦੇ ਹੋਣੇ ਕੰਮ ਤੁਹਾਡੇ?
ਹਾਂਜੀ,
ਮਾੜੇ ਮੋਟੇ ਤਾਂ ਹੁਣ ਵੀ ਤੁਹਾਡੇ ਕੰਮ ਹੋ ਜਾਂਦੇ ਹੋਣੇ।
ਮਾੜੇ ਮੋਟੇ ਦੇ ਨਾਂ ਤੇ ਹੀ ਹੋ ਜਾਂਦੇ, ਬਾਬਾ ਬੁੱਢੇ ਦੀ ਕਿਰਪਾ ਆ, ਸੱਜਣ ਮਿੱਤਰ ਸਾਰੇ ਹੈਗੇ ਅਫਸਰ, ਚਲੋ ਸੁਣ ਲੈਂਦੇ ਆ ਮਾੜੀ ਮੋਟੀ।
ਜੀ ਜੀ,
ਪਰ ਮੈਂ ਕੋਈ ਗਲਤ ਕੰਮ ਨਾ ਪਹਿਲੋਂ ਕੀਤਾ ਲਾਡੀ ਵੀਰ, ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਕੋਈ ਮੈਨੂੰ ਕਹਿ ਦੇ ਵੀ ਮੈਂ ਕਿਸੇ ਦੇ ਬੱਚੇ ਤੇ ਪਰਚਾ ਦਰਜ ਕਰਾਇਆ। ਹੁਣ ਜੇ ਕੋਈ ਕਿਸੇ ਦੇ ਨਾਲ ਬਣਦੀ ਨਹੀਂ।
ਬਿਲਕੁਲ ਠੀਕ ਹੈ
ਇੱਕ ਸਾਡੇ ਉਹ ਜਿਹੜੀ ਮੈਡਮ ਅੱਜ ਮੈਨੂੰ ਪਾ ਕੇ ਬੈਠੀ ਸੀ ਵੀ ਤੂੰ ਧੱਕਾ ਕੀਤਾ, ਮੈਂ ਤੇ ਪਰਚੇ ਦਰਜ ਕਰਾਏ ਆ, ਤੇ ਮੈਂ ਨਾ ਕਿਸੇ ਤੇ ਪਰਚਾ ਉੱਥੇ ਪਹਿਲੋਂ ਦਰਜ ਕਰਾਇਆ ਸੀ।
ਹੂੰ।
ਜਦੋਂ ਕੋਈ ਬੰਦਾ ਕਿਸੇ ਦੇ ਖਿਲਾਫ ਵੀਡੀਓ
ਪਰ ਦਿਲ ਤੇ ਹੱਥ ਰੱਖ ਕੇ ਗੱਲ ਕਹਿੰਦੇ ਹੋ ਕਿ ਹਰਮੀਤ ਸਿੰਘ ਢਿੱਲੋਂ ਪਠਾਨ ਮਾਜਰਾ ਨੇ ਕਿਸੇ ਤੇ ਨਜਾਇਜ਼ ਜਾਂ ਕਿਸੇ ਤਰੀਕੇ ਦਾ ਪਰਚਾ ਗਲਤ ਨਹੀਂ ਕਰਾਇਆ? ਦਿਲ ਤੇ ਹੱਥ ਰੱਖਦੇ ਹੋ?
ਨਹੀਂ ਕਰਾਇਆ। ਹਾਂ ਹਾਂ, ਮੈਂ ਕਹਿਣਾ ਬਿਲਕੁਲ ਵੀ ਜਿਹੜੇ ਬੰਦੇ ਨੇ, ਮੈਂ ਮੈਂ ਨਾ ਉਸ ਬੰਦੇ ਨੂੰ ਛੇੜਦਾ ਨਹੀਂ ਜਿਹੜਾ ਬੰਦਾ ਹੁਣ ਸਾਡੇ ਹਰ ਅਕਾਲੀ ਵੀ ਆ ਕਾਂਗਰਸੀ ਵੀ, ਮੇਰੇ ਦਫ਼ਤਰ ਦੇ ਵਿੱਚ ਮੈਂ ਸਭ ਦਾ ਕਿਹਾ ਸੀ, ਚਾਹੇ ਕੋਈ ਬੀਜੇਪੀ ਵਾਲਾ ਆ ਜਾਏ, ਚਾਹੇ ਕੋਈ ਅਕਾਲੀ ਆ ਜਾਏ, ਚਾਹੇ ਕੋਈ ਕਾਂਗਰਸ ਵਾਲਾ ਆ ਜਾਏ, ਜਿਹਨੂੰ ਕੋਈ ਕੰਮ ਹੈ ਉਹ ਕੰਮ ਕਰਵਾਵੇ।
ਹੂੰ। ਜੀ।
ਹਾਂ, ਜਿਹੜਾ ਸਾਡੇ ਬੰਦਿਆਂ ਦੇ ਉਲਟ ਕੰਮ ਹੈ ਉਹ ਨਹੀਂ ਕਰਦੇ, ਪਰ ਜੇ ਅਸੀਂ ਕਿਸੇ ਦਾ ਕੰਮ ਕਰ ਸਕਦੇ ਹਾਂ ਉਹ ਅਸੀਂ ਕਰਦੇ ਸਾਂ।
ਜੀ। ਠੀਕ ਹੈ ਜੀ।
ਮੈਂ ਕਦੀ ਪਾਰਟੀਬਾਜ਼ੀ ਦੇ ਚੱਕਰ 'ਚ ਨਹੀਂ ਵੜਿਆ, ਠੀਕ ਹੈ ਕਿ ਨਹੀਂ?
ਹੂੰ। ਹੂੰ।
ਉਹ ਉਹ ਮੈਂ ਹਰ ਇੱਕ ਦਾ ਕੰਮ ਕਰਦਾ ਰਿਹਾ, ਤੇ ਜਾਣੇ ਅਣਜਾਣੇ ਕੋਈ ਹੋ ਗਿਆ ਹੋਵੇ ਤੇ ਮੈਂ ਉਹਦੀ ਗੱਲ ਨਹੀਂ ਕਰ ਸਕਦਾ, ਪਰ ਮੈਂ ਹਮੇਸ਼ਾ ਹੀ ਜਿਹੜੀ ਦਿਲ ਤੇ ਹੱਥ ਰੱਖ ਕੇ ਕਹਿਣਾ ਬਈ ਮੈਂ ਕਦੀ ਵੀ ਕਿਸੇ ਐਸਐਚਓ ਨੂੰ ਨਹੀਂ ਕਿਹਾ ਵੀ ਇਹਦੇ ਬੱਚੇ ਤੇ ਪਰਚਾ ਦਰਜ ਕਰ ਦੇ ਤੇ ਜਾਂ ਇਹਨੂੰ ਆਪਾਂ ਦਬਾ ਕੇ ਆਪਣੇ ਥੱਲੇ ਲੈ ਕੇ ਆਉਣਾ।
ਬਿਲਕੁਲ
ਮੈਂ ਅੱਜ ਤੱਕ ਨਹੀਂ ਕਦੀ ਕਿਸੇ ਨੂੰ ਕਿਹਾ।
ਜੀ। ਹੂੰ।
ਜੇ ਕੋਈ ਸਾਬਤ ਕਰ ਦੇ ਉਹਦਾ ਵੀ ਮੈਂ ਦੇਣਦਾਰ ਹਾਂ।
ਹੂੰ। ਪਰ ਆਪਣੇ ਦੁਸ਼ਮਣ ਨੂੰ ਅੱਖ ਦਿਖਾਈ ਪੂਰੀ?
ਵੀਰ, ਦੁਸ਼ਮਣ ਨੂੰ ਤੇ ਆਪਣਾ ਅੱਖ ਬਣਾ ਵਿਖਾਉਣਾ ਬਣਦਾ ਹੀ ਹੈ, ਫਿਰ ਦੁਸ਼ਮਣੀ ਕਾਹਦੀ ਜੇ ਆਪਾਂ ਕਿਸੇ ਨੂੰ ਅੱਖ ਕੱਢਣੀ ਵੀ ਨਹੀਂ।
ਜੀ।
ਮੇਰੀ ਮੇਰੀ ਦਾਦੀ ਆਂਦੀ ਹੁੰਦੀ ਸੀ ਵੀ ਸੱਜਣ ਨੂੰ ਆਸ ਹੋਵੇ ਤੇ ਦੁਸ਼ਮਣ ਨੂੰ ਡਰ ਹੋਵੇ, ਤਾਂ ਹੀ ਤੁਸੀਂ ਦੋਵਾਂ ਕੰਮਾਂ 'ਚ ਕਾਮਯਾਬ ਹੋ।
ਹੂੰ।
ਉਹ ਇੰਨਾ ਕੁ ਰੱਖੀਦਾ ਆਪਾਂ ਸਿਸਟਮ।
ਹੂੰ। ਅੱਛਾ, ਮੈਨੂੰ ਤੁਸੀਂ ਇਹ ਦੱਸੋ ਤੁਹਾਡੇ ਪੁਰਾਣੇ ਬੋਸ ਦਾ ਕੀ ਹਾਲ ਹੈ, ਜਿਹਦੇ ਨਾਲ ਤੁਹਾਡੀ ਬਹੁਤ ਜ਼ਿਆਦਾ ਨੇੜਤਾ ਰਹੀ ਹੈ?
ਵਧੀਆ ਜੀ, ਠੀਕ ਹੈ ਬੌਸ, ਮੈਂ ਉਹਦਾ ਇੱਕ ਧੰਨਵਾਦ ਕਰਦਾ ਵੀ ਹੈਂ।
ਆਪਣੇ ਮੂੰਹ ਤੋਂ ਨਾਂ ਲੈ ਦਿਓ ਅੱਜ ਤੁਸੀਂ, ਆਪਣੇ ਮੂੰਹ ਤੋਂ ਨਾਂ ਲੈ ਦਿਓ ਤੁਸੀਂ ਉਹਦਾ ਅੱਜ।
ਨਹੀਂ, ਮੈਂ ਤੁਹਾਨੂੰ ਮੈਂ ਦੱਸਿਆ, ਮੈਂ ਲਾਈਕ ਮੈਂ ਹੁਣ ਨਹੀਂ, ਮੈਂ ਜਿੱਦਣ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ ਉਧਰ ਵੀ ਮੈਂ ਕੋਈ ਸ਼ਰਤ ਰੱਖ ਕੇ ਕੀਤੀ ਸੀ ਵੀ ਮੈਂ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਕੋਈ ਜ਼ਬਾਨ ਨਹੀਂ ਖੋਲਣੀ, ਨਾ ਮੈਂ ਕੋਈ ਉਹਦੇ ਖਿਲਾਫ ਗੱਲ ਕਰਨੀ ਆ।
ਜੀ। ਹੂੰ।
ਮੇਰੀ ਉਹਨੇ ਬਹੁਤ ਟੌਰ ਬਣਾ ਕੇ ਰੱਖੀ ਆ। ਜੇ ਮੈਨੂੰ ਆਜ਼ਾਦ ਵੋਟ ਪਈ ਉਹਦੇ ਸਿਰ ਤੇ ਪਈ, ਉਹਨੇ ਮੈਨੂੰ ਟਿਕਟ ਕਿਉਂ ਨਹੀਂ ਦਿੱਤੀ ਮੈਨੂੰ ਨਹੀਂ ਪਤਾ।
ਹੂੰ।
ਪਰ ਜੇ ਮੈਂ ਕਹਾਂ ਅੱਜ ਮੈਨੂੰ ਸਟੈਂਡ ਕਰਨ ਵਾਲਾ ਸੁਖਬੀਰ ਸਿੰਘ ਬਾਦਲ ਤੇ ਆਪਾਂ ਕਹਿ ਸਕਦੇ ਹਾਂ ਦਲਜੀਤ ਸਿੰਘ ਚੀਮਾ, ਇਹਨਾਂ ਮੇਰੇ ਬੜਾ ਵੱਡਾ ਮੇਰੀ ਇਸ ਸਿਆਸਤ ਦੇ ਵਿੱਚ ਉਹਨਾਂ ਦਾ ਹੱਥ ਆ, ਤੇ ਮੈਂ ਉਹਨਾਂ ਨੂੰ ਆਪਣਾ ਅੱਜ ਵੀ ਬੌਸ ਮੰਨਦਾ ਸੁਖਬੀਰ ਬਾਦਲ ਨੂੰ, ਤੇ ਮੈਂ ਉਹ ਤੋਂ ਡਿਨਾਈ ਨਹੀਂ ਕਰਦਾ।
ਜੀ। ਮੰਨਦੇ ਹੋ ਬੋਸ?
ਠੀਕ ਹੈ ਕਿ ਨਹੀਂ?
ਬੋਸ ਮੰਨਦੇ ਹੋ?
ਮੈਂ ਮੰਨਦਾ, ਮੈਂ ਮੈਂ ਚਾਹੇ ਕਿਸੇ ਪਾਰਟੀ ਨਾਲ ਵੀ ਜਾਵਾਂ, ਪਰ ਉਹ ਜਿਹੜੇ ਬੰਦੇ ਨੇ ਮੇਰੀ ਹੋਂਦ ਖੜੀ ਕੀਤੀ ਆ।
ਫਿਰ ਆਮ ਆਦਮੀ ਆਮ ਆਦਮੀ ਹਾਂਜੀ, ਮੈਂ ਤੁਹਾਨੂੰ ਥੋੜਾ ਰੋਕਦਾ। ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦੇ ਆ, ਫਿਰ ਤੁਸੀਂ ਜਿਹੜੀ ਕੇਬਲ ਦੀ ਤਾਰ ਕੱਟੀ ਸੀ ਅੱਜ ਉਹਨੂੰ ਜੋੜਨ ਨੂੰ ਫਿਰਦੇ ਹੋ?
ਨਹੀਂ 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 ਨਹੀਂ, ਮੈਂ ਕੋਈ ਤੁਹਾਨੂੰ ਇਹ ਤਾਂ ਨਹੀਂ ਕਿਹਾ ਵੀ ਮੈਂ ਉਹਨੂੰ ਜੁਆਇਨ ਕਰਨਾ ਆ।
ਜੀ।
ਨਾ ਨਾ ਨਾ, ਇਹ ਨਹੀਂ ਕੋਈ ਜ਼ਰੂਰੀ।
ਪਰ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਹੈ ਨਾ, ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਪਿਆ
ਇਹ ਤੇ ਮੇਰੀ ਇਹ ਮੇਰੀ ਇਹ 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 ਜਿਹੜੀ ਇਹ ਮੈਂ ਦੱਸਦਾ ਤੁਹਾਨੂੰ ਆਪਣੇ ਲਾਡੀ ਵੀਰ, ਮੇਰਾ ਕੋਈ ਪਤਾ ਨਹੀਂ, ਮੈਂ ਜੋ ਮੇਰੇ ਲੋਕ ਕਹਿਣਗੇ ਮੈਂ ਉਸ ਪਾਰਟੀ 'ਚ ਜਾਣਾ।
ਜੀ। ਠੀਕ ਹੈ ਜੀ,
ਮੈਂ ਕੋਈ ਇਹ ਨਹੀਂ, ਮੈਂ ਇੱਕ ਜਿਹੜੇ ਨੂੰ ਲੀਡਰ ਮੰਨਦਾ ਮੈਂ ਉਹਦੀ ਗੱਲ ਕੀਤੀ, ਤੁਸੀਂ ਮੈਨੂੰ ਉਹ ਪੁੱਛਿਆ ਸਵਾਲ।
ਬਿਲਕੁਲ ਪੁੱਛਿਆ। ਹਾਂਜੀ।
ਦੂਸਰਾ ਨੰਬਰ ਕੇਬਲ ਦਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਕੇਬਲ ਇਹਨਾਂ ਨੇ ਮੇਰੇ ਤੋਂ ਕਰਵਾਇਆ ਕੰਮ, ਇਹਨਾਂ ਨੇ ਸਾਡੇ ਤੋਂ ਛਡਵਾਤਾ ਹੀ ਛੱਡਤਾ। ਠੀਕ ਹੈ ਕਿ ਨਹੀਂ?
ਸ਼ੁਰੂਆਤ ਕਿਹਨੇ ਕੀਤੀ ਕੇਬਲ ਦੀ?
ਹੈਂ,
ਕੇਬਲ ਦੀ ਸ਼ੁਰੂਆਤ ਕਿਹਨੇ ਕੀਤੀ ਸੀ, ਆਈਡੀਆ ਕਿਹਦਾ ਸੀ?
ਇਹ ਰਾਜਵੀਰ ਉਹਨਾਂ ਦਾ।
ਅੱਛਾ ਜੀ।
ਹਾਂ, ਰਾਜਵੀਰ ਉਹਨਾਂ ਨੇ ਕਿਹਾ ਵੀ ਇਹ ਆਪਾਂ ਲੈਣਾ, ਮੈਨੂੰ ਤੇ ਜ਼ਿਲ੍ਹਾ ਮਿਲਿਆ ਇਕੱਲਾ ਪਟਿਆਲਾ ਜ਼ਿਲ੍ਹੇ 'ਚ ਅਸੀਂ ਕਰਤਾ ਸੀ।
ਹੂੰ
ਪਰ ਅੱਜ ਉਹ ਵੀ ਅੱਖਾਂ ਫੇਰਦੇ ਫਿਰਦੇ ਆ। ਮੈਂ ਇੱਕੋ ਗੱਲ ਕਰਦਾ ਵੀ ਅਸੀਂ ਤਾਂ ਜ਼ਬਾਨ ਵਾਲੇ ਆ, ਜਿਹੜੀ ਜ਼ਬਾਨ ਕੀਤੀ ਉਹ ਤੇ ਰਹਿੰਦੇ ਆ।
ਹੂੰ
ਸਾਡੇ ਕੋਲ ਤਕਰੀਬਨ ਅੱਸੀ ਪਚਾਸੀ ਹਜ਼ਾਰ ਕਨੈਕਸ਼ਨ ਹੋ ਗਿਆ ਸੀ, ਸਾਰਾ ਛੱਡ ਕੇ ਇਹਨਾਂ ਨੂੰ ਦੇ ਦਿੱਤਾ ਦੁਬਾਰਾ।
ਹੂੰ ਤੁਹਾਨੂੰ ਲੱਗਦਾ ਕਿ ਤੁਹਾਨੂੰ ਯੂਜ਼ ਕੀਤਾ ਗਿਆ ਉਸ ਕੰਮ 'ਚ?
ਤੇ ਯੂਜ਼ ਕੀਤਾ ਹੀ ਗਿਆ।
ਹੂੰ
ਮੈਨੂੰ ਇਹਦੀ ਕੀ ਲੋੜ ਸੀ? ਮੈਂ ਆਪਦਾ ਵਧੀਆ ਹੀ, ਮੈਂ ਕਦੀ ਕਿਸੇ ਨਾਲ ਵਧੀਕੀ ਕਰਕੇ ਰਾਜੀ ਨਹੀਂ ਸੀ, ਪਰ ਇਹਨਾਂ ਨੇ ਆਪ ਸ਼ੁਰੂ ਕਰਾਈ।
ਜੀ। ਤੁਹਾਡੇ ਪਿੰਡ ਦਾ ਇੱਕ ਚਰਚਾ ਚੱਲ ਰਹੀ ਹੈ ਕਿ ਦੋ ਮੁੰਡਿਆਂ ਦੇ ਉੱਤੇ ਕੋਈ ਪਰਚਾ ਨਜਾਇਜ਼ ਹੈ ਕਿ ਜਾਇਜ਼ ਹੈ ਜੀ?
ਜਿਹੜੇ ਬੱਚੇ ਪ੍ਰੋਟੈਸਟ ਕਰਦੇ ਨੇ ਹਨਾ, ਕਨੈਕਟਰ ਸੀ ਦੋਵੇਂ, ਤੇ ਦੋਵਾਂ ਮੁੰਡਿਆਂ ਤੇ ਤਿੰਨ ਸੌ ਸੱਤ ਲਾਤੀ।
ਜੀ ਜੀ
ਕੋਈ ਗੱਲ ਬਣਦੀ ਦੱਸੋ?
ਜੀ
ਇੱਕ ਬੱਚਾ ਆਪਦੀ ਨੌਕਰੀ ਵਾਸਤੇ, ਆਪਣੇ ਪੱਕੇ ਹੋਣ ਵਾਸਤੇ, ਆਪਣੇ ਹੱਕ ਮੰਗਣ ਵਾਸਤੇ ਪ੍ਰੋਟੈਸਟ ਕਰਦਾ ਆ, ਤੇ ਤੁਸੀਂ ਉਹਨਾਂ ਨੂੰ ਦੱਬਣ ਦੇ ਚੱਕਰ 'ਚ ਬੱਚਿਆਂ ਤੇ ਉਹਨਾਂ ਨੂੰ ਸਹੂਲਤ ਤੇ ਕੀ ਦੇਣੀ, ਤੁਸੀਂ ਉਹਨਾਂ ਤੇ ਤਿੰਨ ਸੌ ਸੱਤ ਲਾਤੀ ਦੋਵਾਂ ਤੇ।
ਜੀ ਹੂੰ
ਇਹਨਾਂ ਉਹ ਤੇ ਮੇਰੇ ਪਿੰਡ ਦੇ ਆ ਨਾ ਵੀ, ਪਤਾ ਨਹੀਂ ਕਿੰਨਿਆਂ ਕਦੇ ਬੱਚਿਆਂ ਤੇ ਲਾਈਆਂ ਇਹਨਾਂ ਨੇ ਤਿੰਨ ਸੌ ਸੱਤ।
ਜੀ
ਜਿਹੜਾ ਬੰਦਾ ਪ੍ਰੋਟੈਸਟ ਦੇ ਵਿੱਚੋਂ ਨਿਕਲਿਆ ਹੋਵੇ, ਉਹ ਪ੍ਰੋਟੈਸਟ ਵੀ ਨਾ ਕਿਸੇ ਨੂੰ ਕਰਨ ਦੇਵੇ, ਕਿਸੇ ਨੂੰ ਧਰਨਾ ਨਾ ਲਾਉਣ ਦੇਵੇ, ਇਹ ਤਾਂ ਫਿਰ ਡਿਕਟੇਟਰਸ਼ਿਪ ਹੋ ਗਈ, ਠੀਕ ਹੈ ਕਿ ਨਹੀਂ?
ਹੂੰ ਜੀ ਜੀ
ਹੁਣ ਉਹ ਉਹਨਾਂ ਦੀਆਂ ਮਾਵਾਂ ਵੀ ਆ, ਉਹਨਾਂ ਦੀਆਂ ਭੈਣਾਂ ਵੀ ਆ, ਉਹਨਾਂ ਦੇ ਬੱਚੇ ਵੀ ਆ, ਉਹ ਕੀ ਸੋਚਦੇ ਹੋਣਗੇ ਵੀ ਕਿਹੜੀ ਸਰਕਾਰ ਨੂੰ ਹੀ ਵੋਟਾਂ ਪਾਈਆਂ।
ਜੀ
ਇਹਨਾਂ ਲੋਕਾਂ ਨੇ ਲੱਡੂ ਵੰਡੇ ਜਦੋਂ ਇਹ ਸਰਕਾਰ ਬਣੀ ਆ। ਮੈਨੂੰ ਪਤਾ ਕਨੈਕਟਰਾਂ, ਡਰਾਈਵਰਾਂ ਨੇ, ਰੋਡਵੇਜ ਵਾਲਿਆਂ ਨੇ, ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਪੱਕਿਆਂ ਕਰਾਂਗੇ, ਤੁਹਾਨੂੰ ਹੱਕ ਮਿਲਣਗੇ।
ਜੀ
ਹੁਣ ਅਸੀਂ ਉਹਨਾਂ ਗੱਲਾਂ ਤੋਂ ਮੁੱਕਰ ਗਏ ਆ।
ਜੀ
ਤੁਹਾਨੂੰ ਮੈਂ ਇੱਕ ਹੋਰ ਛੋਟੀ ਜਿਹੀ ਗੱਲ ਦੱਸਦਾ।
ਜੀ
ਪਟਿਆਲੇ ਧਰਨਾ ਲੱਗਾ ਸੀ, ਨਰਸਾਂ ਕੁੜੀਆਂ ਜਿਹੜੀਆਂ ਉਹ ਰਜਿੰਦਰਾ ਹਸਪੀਟਲ ਤੇ ਛੱਤ ਤੇ ਚੜ੍ਹ ਗਈਆਂ।
ਜੀ
ਅਸੀਂ, ਮੈਂ ਹੋਇਆ, ਭਗਵੰਤ ਮਾਨ ਜੀ ਹੋਏ, ਡਾਕਟਰ ਬਲਵੀਰ ਹੋਇਆ ਜਿਹੜਾ ਅੱਜ ਮੰਤਰੀ ਉਸ ਮਹਿਕਮੇ ਦਾ, ਸਾਰੇ ਜਿੰਨੇ ਵੀ ਐਮਐਲਏ ਬਣੇ ਆ ਟੋਟਲ, ਚੇਤਨ ਹੋਇਆ, ਜੋੜਾ ਮਾਜਰਾ ਤੇ ਅਜੀਤਪਾਲ ਕੋਹਲੀ ਹੋਇਆ ਤੇ ਕੁਲਵੰਤ ਬਾਜੀਗਰ ਹੋਇਆ, ਦੇਵ ਮਾਨ ਹੋਇਆ, ਨੀਨਾ ਮਿੱਤਲ ਹੋਈ, ਜਿੰਨੇ ਵੀ ਅਸੀਂ ਐਮਐਲਏ ਬਣੇ ਆ, ਗੁਰਲਾਲ ਹੋਇਆ, ਅਸੀਂ ਸਾਰੇ ਹੀ ਉੱਥੇ ਗਏ ਵੀ ਅਸੀਂ ਉਹਨਾਂ ਨੂੰ ਭਰੋਸਾ ਦਿੱਤਾ ਵੀ ਅਸੀਂ ਤੁਹਾਨੂੰ ਪੱਕਿਆਂ ਕਰਾਂਗੇ, ਸਾਡੀ ਸਰਕਾਰ ਆਉਣ ਤੋਂ ਪਹਿਲੀ ਕਰਮ ਤੁਹਾਡੇ ਤੇ ਚੱਲੂਗੀ।
ਜੀ
ਉਹ ਕੁੜੀਆਂ ਤਰਲੇ ਲੈਂਦੀਆਂ ਫਿਰਦੀਆਂ ਅੱਜ, ਉਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ ਗਿਆ।
ਜੀ ਹੂੰ
ਹੁਣ ਜਦੋਂ ਜਾਂਦੀਆਂ ਉਹਨਾਂ ਨੂੰ ਪੁਲਿਸ ਹੀ ਨਹੀਂ ਨੇੜੇ ਲੱਗਣ ਦਿੰਦੀ।
ਜੀ
ਅਸੀਂ ਯਾਰ ਜਿਹੜੀਆਂ ਗੱਲਾਂ ਕੀਤੀਆਂ ਸੀ ਉਹ ਵੀ ਪੂਰੀਆਂ ਨਹੀਂ ਕਰ ਰਹੇ, ਤੇ ਅਸੀਂ ਕੀ ਭਾਲਦੇ ਹਾਂ ਵੀ ਅੱਗੇ ਕਾ ਕਿਸ ਤਰ੍ਹਾਂ ਲੋਕ ਸਾਨੂੰ ਅੱਗੇ ਬੁਲਾ ਲੈਣਗੇ,
ਹੂੰ
ਕਿਸ ਤਰ੍ਹਾਂ ਸਾਨੂੰ ਜਿਤਾਉਣਗੇ? ਬਿਲਕੁਲ ਨਹੀਂ ਜਿਤਾਉਂਦੇ।
ਜੀ।